ਸੱਤ ਕੁ ਮਰਲੇ ਜਗ੍ਹਾ 'ਚ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਰੇਟ ਦੀ ਗੱਲ ਕਰੀਏ ਤਾਂ ਦਸ ਕੁ ਲੱਖ ਰੁਪਇਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ ਤੇ ਮਾਲਕਾਂ ਨੇ ਕਿਹਾ ਵੀ ਮੌਕੇ ਤੇ ਕਰ ਲਾਂਗੇ ਐਡਜਸਟਮੈਂਟ ਬਹਿ ਕੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਇੱਕ ਵਾਰੀ ਦਸ ਕੁ ਲੱਖ ਰੁਪਈਆ ਤਾਂ ਇਹਨਾਂ ਨੇ ਡਿਮਾਂਡ ਪਾਈ ਹੈ ਕੋਠੀ ਦੀ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨਾਲ ਮੇਰੀ ਪੂਰੀ ਗੱਲ ਹੋਈ ਤੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਜੀ, ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਆਹ ਇਹਨਾਂ ਨੇ ਪੂਰੀ ਕੰਪਲੀਟ ਨਹੀਂ ਕਰਵਾਈ ਹੋਈ, ਪਲਾਸਟਰ ਵਗੈਰਾ ਰਹਿੰਦਾ ਗਾ ਤੇ ਕੁਝ ਕੁ ਕੰਮ ਕਰਵਾਇਆ ਹੋਇਆ ਤੇ ਕੁਝ ਕੁ ਕੰਮ ਰਹਿੰਦਾ ਗਾ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਸੱਤ ਕੁ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਠੀਕ ਹੈ ਜੀ। ਰੇਟ ਦੇ ਹਿਸਾਬ ਨਾਲ ਦਸ ਕੁ ਲੱਖ ਰੁਪਈਆ ਇਹਨਾਂ ਨੇ ਮੰਗਿਆ ਗਾ ਤੇ ਕੋਠੀ ਸਾਰੀ ਇਹਨਾਂ ਨੇ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ, ਬਸ ਕੰਮ ਰਹਿੰਦਾ ਗਾ, ਉਹ ਤੁਹਾਡੇ ਸਾਹਮਣੇ ਹੈ। ਤੇ ਜੇ ਤੁਸੀਂ ਕੰਮ ਕਰਵਾ ਲਓਗੇ ਤੇ ਉੱਪਰਲਾ ਖਰਚਾ ਤੁਸੀਂ ਆਪ ਹੀ ਦੇਖ ਲਓ। ਬਾਕੀ ਕੋਠੀ ਖੜੀ ਕੀਤੀ ਹੋਈ ਹੈ, ਪਲਸਤਰ ਰਹਿੰਦਾ, ਨੀਚੇ ਫਰਸ਼ ਵੀ ਰਹਿੰਦਾ ਹੈਗਾ ਤੇ ਸਾਹਮਣੇ ਵੀ ਕਮਰੇ ਬਣੇ ਹੋਏ ਆ, ਲੋਬੀ ਵਗੈਰਾ ਵਧੀਆ ਬਣੀ ਹੋਈ ਆ। ਆਹ ਡਰਾਇੰਗ ਰੂਮ ਆ ਗਿਆ ਤੇ ਮੂਹਰੇ ਵਿਹੜਾ ਵੀ ਹੈਗਾ ਤੇ ਇੱਕ ਪਾਸੇ ਇਹਨਾਂ ਨੇ ਪਸ਼ੂਆਂ ਵਾਸਤੇ ਵੀ ਪਾਇਆ ਹੋਇਆ ਹੈਗਾ, ਜੇ ਕਿਸੇ ਨੇ ਪਸ਼ੂ ਰੱਖਣੇ ਆ ਤਾਂ ਵੀ ਵਧੀਆ ਹੈਗੀ। ਤੇ ਆਪਣੇ ਕੋਲੇ ਆਹ ਕੋਠੀ ਪਹੁੰਚੀ ਆ ਤੇ ਤੁਹਾਡੇ ਸਾਹਮਣੇ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕਿਸੇ ਵੀ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਤਾਂ ਵਧੀਆ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਤੇ ਅੰਦਰ ਬਾਹਰ ਦੀ, ਉੱਪਰ ਨੀਚੇ ਦੀ, ਹਰ ਚੀਜ਼ ਦੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਓ ਕੋਠੀ ਦੀ ਤੇ ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦਾਂਗੇ। ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਬਣੀ ਹੋਈ ਹੈ, ਘਰ ਬਣਿਆ ਹੋਇਆ, ਛੋਟਾ ਵੱਡਾ ਕਿਹੋ ਜਿਹਾ ਵੀ ਹੈ, ਤੇ ਆਪਾਂ ਜਿਹੜੀ ਐਡ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ। ਬਾਕੀ ਹੁਣ ਆਪਾਂ ਜੇ ਕੋਠੀ ਦੀ ਗੱਲ ਕਰੀਏ ਤਾਂ ਸਾਹਮਣੇ ਆਪਾਂ ਨੂੰ ਦੋ ਤਾਂ ਬੈੱਡਰੂਮ ਮਿਲ ਜਾਣਗੇ ਤੇ ਪਹਿਲਾ ਬੈੱਡਰੂਮ ਆ ਗਿਆ, ਇਹਦੇ ਨਾਲ ਇੱਕ ਹੋਰ ਬੈੱਡਰੂਮ ਹੈ ਜੀ। ਰਸੋਈ ਵਧੀਆ ਮਿਲ ਜੂਗੀ, ਲੋਬੀ ਵਧੀਆ ਮਿਲ ਜੂਗੀ ਤੇ ਆਹ ਜਿਹੜਾ ਕਮਰਾ ਇਹਦੇ ਵਿੱਚ ਇਹਨਾਂ ਨੇ ਏਸੀ ਵੀ ਲਗਾਇਆ ਹੋਇਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬਾਕੀ ਵਧੀਆ ਰੇਟ ਠੀਕ ਹੈ, ਦਸ ਕੁ ਲੱਖ ਰੁਪਈਆ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਆਪਣੇ ਕੋਲੇ ਆ ਜਿਹੜੀ ਕੋਠੀ ਪਹੁੰਚੀ ਹੈ ਗੁਰਦਾਸਪੁਰ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ, ਤਹਿਸੀਲ ਲੱਗਦੀ ਹੈ ਡੇਰਾ ਬਾਬਾ ਨਾਨਕ।
ਤੇ ਇਹਨਾਂ ਦਾ ਜਿਹੜਾ ਪਿੰਡ ਹੈ ਉਹ ਹੈ ਜੀ ਉਦੋਵਾਲ ਕਲਾਂ। ਉਦੋਵਾਲ ਕਲਾਂ ਖਾਸ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਦੀ ਰਜਿਸਟਰੀ ਆਪਾਂ ਨੂੰ ਨਹੀਂ ਮਿਲਣੀ, ਲਾਲ ਲਕੀਰ ਦੇ ਅੰਦਰ ਹੈ ਜੀ। ਤੇ ਰੇਟ ਹੋਰ ਵੀ ਹੋ ਜਾਊਗਾ। ਕੋਠੀ ਵਧੀਆ ਸੱਤ ਮਰਲਿਆਂ 'ਚ ਹੈ, ਦੋ ਬੈੱਡਰੂਮ, ਇੱਕ ਲੋਬੀ, ਡਰਾਇੰਗ ਰੂਮ, ਆਹ ਕੁਛ ਆਪਾਂ ਨੂੰ ਮਿਲ ਜੂਗਾ। ਤੇ ਗਲੀ ਦੀ ਵੀਡੀਓ ਤੁਸੀਂ ਸਟਾਰਟਿੰਗ 'ਚ ਦੇਖ ਲਈ ਸੀ, ਇਹਨਾਂ ਨੂੰ ਗਲੀ ਵਧੀਆ ਲੱਗਦੀ ਹੈ। ਤੇ ਕਿਸੇ ਨੂੰ ਵੀ ਪਸੰਦ ਆਈ ਹੈ ਕੋਠੀ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ ਤਾਂ ਉਦੋਵਾਲ ਪਿੰਡ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ ਤਾਂ ਪਹਿਲਾਂ ਵੀ ਤੁਸੀਂ ਗੱਲ ਕਰ ਸਕਦੇ ਹੋ ਜੀ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੋਟ ਕਰ ਲਓ, ਸਤਾਸੀ ਦੋ ਸੌ ਨੱਬੇ ਜ਼ੀਰੋ ਸੋਲਾਂ ਚਾਲੀ, ਸਤਾਸੀ ਦੋ ਸੌ ਨੱਬੇ ਜ਼ੀਰੋ ਸੋਲਾਂ ਚਾਲੀ ਆਹ ਮਾਲਕ ਦਾ ਨੰਬਰ ਹੈ। ਬਾਕੀ ਨੰਬਰ ਸਕਰੀਨ ਤੇ ਵੀ ਮੈਂ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਪੂਰੀ ਗੱਲਬਾਤ ਆਪਾਂ ਕਰ ਲਈ ਕੋਠੀ ਦੀ, ਸਾਰੀ ਵੀਡੀਓ ਤੁਸੀਂ ਦੇਖ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਆਹ ਕੋਠੀ ਪਸੰਦ ਆਈ ਆ, ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਬਾਕੀ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਤਾ ਸੀਗਾ ਵੀ ਕੰਮ ਤਾਂ ਕਰਵਾਉਣਾ ਪਊਗਾ ਜੀ, ਲਾਈਟਿੰਗ ਦਾ ਵੀ ਕੰਮ ਪਿਆ ਤੇ ਪਲਾਸਟਰ ਦਾ ਵੀ ਕੰਮ ਪਿਆ ਤੇ ਫਰਸ਼ ਦਾ ਵੀ ਪਿਆ। ਤੇ ਬਾਕੀ ਇਹਨਾਂ ਨੇ ਡਿਮਾਂਡ ਜਿਹੜੀ ਕਹੀ ਹੈ ਦਸ ਲੱਖ ਰੁਪਈਆ, ਉਹਦੇ ਵਿੱਚੋਂ ਐਡਜਸਟਮੈਂਟ ਜ਼ਰੂਰ ਹੋ ਜਾਊਗਾ। ਤੇ ਬਾਕੀ ਤੁਸੀਂ ਮਾਲਕ ਨਾਲ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਆਪੇ ਕਰ ਲਿਓ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਛ ਵੀ ਅਜੇ ਕੋਠੀ ਹੈ, ਮਕਾਨ ਹੈ, ਘਰ ਹੈ, ਮਹਿਲ ਹੈ, ਹਵੇਲੀ ਹੈ, ਨਵਾਂ ਘਰ ਪਾਇਆ, ਪੁਰਾਣਾ ਘਰ ਹੈ, ਪੁਰਾਣੀ ਹਵੇਲੀ ਹੈ, ਪੁਰਾਣੀ ਕੋਠੀ ਹੈ, ਨਵੀਂ ਕੋਠੀ ਹੈ, ਕੁਛ ਵੀ ਹੈ ਚਾਹੇ, ਬਸ ਆਪਣੇ ਕੋਲੇ ਜਿਹੜੀ ਵੀਡੀਓ ਬਣਾ ਕੇ ਭੇਜਣੀ ਹੈ ਉਹ ਪੂਰੀ ਵਧੀਆ ਤੁਸੀਂ ਬਣਾ ਕੇ ਭੇਜਣੀ ਹੈ ਜੀ। ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੂਰੀਆਂ ਵਧੀਆ ਫੋਟੋਆਂ ਅੰਦਰ ਬਾਹਰ ਦੀਆਂ ਤੇ ਪੂਰੀ ਕੋਠੀ ਦੀਆਂ ਬਾਹਰੋਂ ਵੀ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਤੇ ਜਿਹੜੀ ਆਪਾਂ ਐਡ ਕਰਦੇ ਹਾਂ ਜੀ ਕੋਠੀ ਦੀ, ਬਿਲਕੁਲ ਫਰੀ ਦੇ ਵਿੱਚ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕਿਸੇ ਵੀ ਘਰ ਦਾ ਜਾਂ ਕੋਠੀ ਮਕਾਨ ਦੀ ਐਡ ਕਰਵਾਈ ਦਾ ਆਪਾਂ ਨਹੀਂ ਲੈਂਦੇ ਜੀ। ਬਾਕੀ ਪਹਿਲੀ ਵਾਰ ਜੇ ਆਏ ਹੋ ਜੀ ਤੁਸੀਂ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਡੇਲੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਹਰ ਰੋਜ਼ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਕਰ ਲਓ। ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ Like ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਸ਼ੁਕਰੀਆ, ਧੰਨਵਾਦ, ਦਿਲ ਤੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਨਵੀਂ ਨਵੀਂ ਵੀਡੀਓ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ। ਤੁਸੀਂ ਜਿਵੇਂ ਕਮੈਂਟ ਕਰਦੇ ਹੋ, ਜਿੰਨੇ ਕੁ ਰੇਟ 'ਚ ਜਿਹੜੇ ਏਰੀਆ 'ਚੋਂ, ਉੱਥੋਂ ਮੈਂ ਵੀਡੀਓ 'ਚ ਲੈ ਕੇ ਪਹੁੰਚ ਜਾਂਦਾ ਤੁਹਾਡੇ ਖਾਤਰ ਜੀ।